ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਸੈੱਲ ਪੂਰੇ ਕਰਵਾਉਣ ਲਈ ਮਿਲੋ। ਦੋਸਤੋ, ਸੈੱਲ ਪੂਰੇ ਕਰਵਾਉਣ ਲਈ ਤੁਸੀਂ ਮੈਨੂੰ ਨਹੀਂ ਮਿਲਣਾ ਹੈ। ਜਦ ਤੁਸੀਂ ਪੂਰੀ ਵੀਡੀਓ ਨੂੰ ਸੁਣੋਗੇ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਵੇਗਾ ਕਿ ਮੈਂ ਸੈੱਲ ਪੂਰੇ ਕਰਵਾਉਣ ਲਈ ਮਿਲੋ ਇਹ ਹੈਡਿੰਗ ਕਿਉਂ ਲਿਖਿਆ ਹੈ। ਦੋਸਤੋ, ਪਿੱਛੇ ਜਿਹੇ ਡੇਂਗੂ ਬੁਖਾਰ ਦਾ ਪ੍ਰਕੋਪ ਵੱਧ ਜਾਣ ਕਰਕੇ ਬਹੁਤ ਸਾਰੇ ਲੋਕਾਂ ਦੇ ਸੈੱਲ ਘਟ ਗਏ ਸਨ। ਸੈੱਲਾਂ ਨੂੰ ਪੂਰੇ ਕਰਨ ਵਾਸਤੇ ਕੋਈ ਬੱਕਰੀ ਦਾ ਦੁੱਧ ਪੀਂਦਾ ਸੀ, ਕੋਈ ਕੀਵੀ ਫਲ ਖਾਂਦਾ ਸੀ ਅਤੇ ਕੋਈ ਡਾਕਟਰਾਂ ਕੋਲ ਆਪਣੇ ਸੈੱਲ ਪੂਰੇ ਕਰਵਾਉਣ ਵਾਸਤੇ ਜਾਂਦਾ ਸੀ। ਪੰਜਾਬ ਦੇ ਸ਼ਹਿਰਾਂ ਵਿੱਚ ਵੀ ਡਾਕਟਰਾਂ ਨੇ ਥਾਂ ਥਾਂ 'ਤੇ ਬੋਰਡ ਲਗਵਾ ਰੱਖੇ ਸਨ ਕਿ ਸੈੱਲ ਪੂਰੇ ਕਰਵਾਉਣ ਲਈ ਮਿਲੋ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਸੈੱਲਾਂ ਨੂੰ ਸਮਝ ਲੈਂਦੇ ਹਾਂ ਕਿ ਸੈੱਲ ਹੁੰਦੇ ਕੀ ਹਨ, ਸੈੱਲ ਕਿਸ ਨੂੰ ਕਹਿੰਦੇ ਹਨ। ਸੈੱਲ ਸਾਡੇ ਖੂਨ ਦਾ ਇੱਕ ਕੰਪੋਨੈਂਟ ਹੁੰਦਾ ਹੈ, ਮਤਲਬ ਕਿ ਹਿੱਸਾ ਹੁੰਦਾ ਹੈ। ਸਾਡੇ ਖੂਨ ਵਿੱਚ ਲਾਲ ਲਹੂ ਕਣ ਜੋ ਸਾਡੇ ਸਰੀਰ ਨੂੰ ਤਾਕਤ ਦਿੰਦੇ ਹਨ, ਜਿਸ ਨੂੰ ਆਪਾਂ ਆਰ ਬੀ ਸੀ ਕਹਿੰਦੇ ਹਾਂ, ਅਤੇ ਦੂਸਰਾ ਚਿੱਟੇ ਲਹੂ ਕਣ ਜਿਨ੍ਹਾਂ ਨੂੰ ਆਪਾਂ W B W B C ਕਹਿੰਦੇ ਹਾਂ, ਜੋ ਸਾਡੇ ਸਰੀਰ ਵਿੱਚ ਬਾਡੀਗਾਰਡ ਦਾ ਕੰਮ ਕਰਦੇ ਹਨ। ਮਤਲਬ ਇਹ ਸੈੱਲ ਸਾਡੀਆਂ ਬਿਮਾਰੀਆਂ ਦੇ ਖਿਲਾਫ ਲੜਦੇ ਹਨ। ਅਤੇ ਤੀਸਰਾ ਪਲੇਟਲੈਟਸ, ਜਿਨ੍ਹਾਂ ਨੂੰ ਅਸੀਂ ਦੇਸੀ ਭਾਸ਼ਾ ਵਿੱਚ ਸੈੱਲ ਕਹਿ ਦਿੰਦੇ ਹਾਂ। ਇਹ ਪਲੇਟਲੈਟਸ ਜਾਂ ਸੈੱਲ ਸਾਡੇ ਸਰੀਰ ਖੂਨ ਵਿੱਚ ਦੋ ਤੋਂ ਢਾਈ ਲੱਖ ਤੱਕ ਹੁੰਦੇ ਹਨ। ਸਾਡੇ ਸਰੀਰ ਵਿੱਚ ਖੂਨ ਜਿਹੜੀਆਂ ਨਾੜੀਆਂ ਰਾਹੀਂ ਵਗਦਾ ਹੈ, ਇਹ ਸੈੱਲ ਜਾਂ ਪਲੇਟਲੈਟਸ ਇੱਕ ਜਾਲੇ ਦਾ ਕੰਮ ਕਰਦੇ ਹਨ ਕਿ ਖੂਨ ਨਾੜੀਆਂ ਤੋਂ ਬਾਹਰ ਨਾ ਨਿਕਲ ਸਕੇ। ਜਦ ਇਹ ਸੈੱਲ ਦੋ ਢਾਈ ਲੱਖ ਤੋਂ ਘੱਟ ਕੇ ਸਿਰਫ ਦੋ ਕੁ ਹਜ਼ਾਰ ਤੱਕ ਆ ਜਾਂਦੇ ਹਨ ਤਾਂ ਨਾੜੀਆਂ ਵਿਚਲਾ ਖੂਨ ਨਾੜੀਆਂ ਵਿੱਚੋਂ ਬਾਹਰ ਰਿਸਣ ਲੱਗ ਪੈਂਦਾ ਹੈ ਅਤੇ ਸਾਡੇ ਸਰੀਰ ਦੇ ਅੰਦਰ ਹੀ ਇਹ ਖੂਨ ਡੁੱਲਣ ਲੱਗ ਪੈਂਦਾ ਅਤੇ ਮਰੀਜ਼ ਦੀ ਮੌਤ ਹੋ ਜਾਂਦੀ ਹੈ।
ਇਹ ਸੈੱਲ ਡੇਂਗੂ ਬੁਖਾਰ ਹੋਣ ਕਰਕੇ ਜ਼ਿਆਦਾਤਰ ਘਟਦੇ ਹਨ। ਡੇਂਗੂ ਇੱਕ ਮੱਛਰ ਦੀ ਕਿਸਮ ਹੈ, ਜਿਸ ਦੇ ਕੱਟਣ ਨਾਲ ਮਨੁੱਖ ਨੂੰ ਇੱਕ ਤੇਜ਼ ਬੁਖਾਰ ਹੋ ਜਾਂਦਾ ਹੈ, ਜਿਸ ਕਰਕੇ ਸੈੱਲ ਘਟ ਜਾਂਦੇ ਹਨ। ਅੰਗਰੇਜ਼ੀ ਦਵਾਈਆਂ ਨਾਲ ਸੈੱਲ ਪੂਰੇ ਕਰਨ ਦਾ ਕੋਈ ਵੀ ਪੱਕਾ ਹੱਲ ਨਹੀਂ ਹੈ। ਸੈੱਲ ਪੂਰੇ ਕਰਨ ਦਾ ਸਭ ਤੋਂ ਕਾਰਗਰ ਤਰੀਕਾ ਇਸ ਤਰ੍ਹਾਂ ਹੈ। ਇਸ ਤਰੀਕੇ ਵਿੱਚ ਸਭ ਤੋਂ ਪਹਿਲੀ ਚੀਜ਼ ਹੈ ਐਲੋਵੇਰਾ ਜੂਸ, ਜਿਹਨੂੰ ਆਪਾਂ ਕੁਆਰ ਦਾ ਜੂਸ ਕਹਿ ਦਿੰਦੇ ਹਾਂ ਪਿੰਡਾਂ ਵਿੱਚ। ਦੂਸਰੀ ਚੀਜ਼ ਹੈ ਗਲੋ ਜੂਸ ਅਤੇ ਤੀਸਰੀ ਹੈ ਪਪੀਤੇ ਦੇ ਪੱਤੇ ਦਾ ਰਸ। ਇਹਨਾਂ ਤਿੰਨਾਂ ਚੀਜ਼ਾਂ ਦੇ ਰਸ ਨੂੰ ਦੋ ਦੋ ਚਮਚ ਲੈ ਕੇ ਅਸੀਂ ਮਰੀਜ਼ ਨੂੰ ਦੋ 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 ਘੰਟਿਆਂ ਬਾਅਦ ਦਿੰਦੇ ਰਹਿਣਾ ਹੈ। ਇਹ ਤਰੀਕਾ ਵਰਤ ਕੇ ਜਿਸ ਮਰੀਜ਼ ਦੇ ਸੈੱਲ ਘੱਟ ਕੇ ਸਿਰਫ ਦੋ ਜਾਂ ਤਿੰਨ ਹਜ਼ਾਰ ਹੀ ਰਹਿ ਗਏ ਹੋਣ, ਉਹ ਸਿਰਫ ਇੱਕ ਦਿਨ ਵਿੱਚ ਹੀ ਪੱਚੀ ਤੀਹ ਹਜ਼ਾਰ ਤੱਕ ਚਲੇ ਜਾਣਗੇ ਅਤੇ ਅਗਲੇ ਦਿਨ ਤੱਕ ਇਹ ਚਾਲੀ ਪੰਜਾਹ ਹਜ਼ਾਰ ਤੱਕ ਵੱਧ ਕੇ ਹੋ ਜਾਣਗੇ। ਇਸ ਤਰ੍ਹਾਂ ਜਿਹੜਾ ਮਰੀਜ਼ ਮੌਤ ਦੇ ਮੂੰਹ ਵਿੱਚ ਪਹੁੰਚ ਚੁੱਕਿਆ ਹੁੰਦਾ ਹੈ ਸੈੱਲ ਘਟਣ ਦੇ ਕਾਰਨ, ਉਸੇ ਮਰੀਜ਼ ਨੂੰ ਆਪਾਂ ਇਹ ਤਰੀਕਾ ਵਰਤ ਕੇ ਮੌਤ ਦੇ ਮੂੰਹ ਵਿੱਚੋਂ ਬਚਾ ਸਕਦੇ ਹਾਂ। ਮੇਰੇ ਹਿਸਾਬ ਨਾਲ ਇਹ ਸਭ ਤੋਂ ਸਸਤਾ ਅਤੇ ਸੌਖਾ ਅਤੇ ਸਭ ਤੋਂ ਕਾਰਗਰ ਤਰੀਕਾ ਹੈ, ਜੋ ਕਿ ਪੂਰੀ ਦੁਨੀਆ ਵਿੱਚ ਕਿਸੇ ਵੀ ਦੇਸ਼ ਕੋਲ ਇਹ ਤਰੀਕਾ ਨਹੀਂ ਹੈ। ਸੋ ਇਸ ਤਰੀਕੇ ਨੂੰ ਆਪਾਂ ਵਰਤ ਕੇ, ਜੋ ਕਿ ਇਹ ਤਿੰਨੇ ਚੀਜ਼ਾਂ ਸਾਨੂੰ ਆਸਾਨੀ ਨਾਲ ਮਿਲ ਸਕਦੀਆਂ ਹਨ, ਤਾਂ ਅਸੀਂ ਆਪਣੇ ਮਰੀਜ਼ ਨੂੰ ਬਚਾ ਸਕਦੇ ਹਾਂ। ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦੇਣਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।